ਇਹ ਬੁਣ ਹਾਂ ਹੁਣ ਬੁਣ ਫਲੀਆਂ ਤੋੜਨੀਆਂ ਇਹਦੀਆਂ
ਹਾਂ ਬਾਈ, ਫਲੀਆਂ ਹੀ ਤੋੜੀਆਂ, ਵੱਢੀ ਨਹੀਂ, ਸਿੱਧੀਆਂ ਫਲੀਆਂ ਤੋੜ ਲੀਆਂ ਸਾਰੀਆਂ ਤੇ ਹੁਣ ਇਹਦੀ ਖਾਦ ਬਣ ਜੂਗੀ, ਵਿੱਚ ਹੀ ਵਾਹ ਦਾਂਗੇ।
ਤੇ ਹਾਂ ਠੀਕ ਹੈ, ਝਾੜ ਵਧੀਆ ਰਿਹਾ।
ਹਾਂ, ਵਧੀਆ ਝਾੜ ਦੇ ਗਈ, ਚਾਰ ਸਾਢੇ ਚਾਰ ਕੁਇੰਟਲ ਝਾੜ ਦੇ ਗਈ ਫਲੀਆਂ ਫਲੀਆਂ।
ਫਲੀਆਂ ਫਲੀਆਂ ਤੋੜ ਕੇ ਮੂੰਗੀ ਵਿਕਦੀ ਵੀ ਮਹਿੰਗੀ ਆ।
ਹਾਂ, ਹੈਗੀ ਆ, ਅੱਠ ਹਜ਼ਾਰ ਰੁਪਏ ਤਾਈਂ ਹੈਗੀ ਆ।
ਨਹੀਂ, ਵੈਸੇ ਸਾਫ਼ ਹੁੰਦੀ ਹੈ ਨਾ ਮੂੰਗੀ।
ਹਾਂ, ਨਾਲੇ ਫਲੀਆਂ ਵਾਲੀ ਸਾਫ਼ ਨਿਕਲਦੀ ਆ ਵਧੀਆ।
ਹਾਂ, ਵਧੀਆ ਸਾਫ਼ ਨਿਕਲਦੀ। ਠੀਕ ਆ। ਪੁੱਛਦੇ ਹਾਂ ਆਪਾਂ ਟਰੈਕਟਰ ਵਾਲੇ ਨੂੰ, ਇਹ ਕਿਵੇਂ ਵਾਹੀ ਜਾਂਦੇ ਵਿੱਚ ਵਿੱਚ ਵਾਹੁਣ ਦਾ ਕੀ ਫਾਇਦਾ, ਕਿਵੇਂ ਵਾਹੀਏ ਵਿੱਚ ਹੀ ਵਾਹੀ ਜਾਂਦਾ ਇਹਦੇ ਤੋਂ ਇਹ।
ਬਈ ਇਹ ਖਾਦ ਬਣਦੀ ਹੈ ਵਧੀਆ ਇਹਦੀ, ਤਾਂ ਕਰਕੇ ਵਾਹੀ ਜਾਂਦੇ ਆ।
ਅੱਛਾ, ਤੇ ਵਧੀਆ ਖਾਦ ਬਣਦੀ ਆ। ਔਰ ਝਾੜ ਝੂੜ ਕੀ ਰਿਹਾ ਮੂੰਗੀ ਦਾ ਇਸ ਵਾਰ?
ਝਾੜ ਚੰਗਾ ਹੀ ਸੀ ਇਹਦਾ ਤਾਂ, ਹੋ ਗਈ ਸਾਢੇ ਚਾਰ, ਚਾਰ ਸਾਢੇ ਚਾਰ ਕੁਇੰਟਲ ਹੋ ਗਈ।
ਸਾਡੇ ਚਾਰ। ਅੱਛਾ, ਵਿੱਘੇ ਦੀ ਰਾਜਸਥਾਨ ਵਿੱਘਾ।
ਹਾਂ, ਵਿੱਘੇ ਦੀ। ਹਾਂ ਹਾਂ
ਤੇ ਸਾਰੀ ਇਹ ਰੋਟਾਵੇਟਰ ਨਾਲ ਮਿਕਸ ਕਰਤੀ ਜਮਾ।
ਹਾਂ ਹਾਂ ਵਧੀਆ ਮਲਾਈ ਵਰਗੇ ਬਣਾ ਦੇ।
ਕਿਆ ਬਾਤ ਆ, ਬਣਦੀ ਜਾਂਦੇ ਜਮਾ ਯਾਰ, ਪਤਾ ਹੀ ਨਹੀਂ ਲੱਗਦਾ ਜਿਵੇਂ ਐਡੀ ਐਡੀ ਮੂੰਗੀ ਖੜੀ ਹੈ।
ਹਾਂ ਹਾਂ, ਵਧੀਆ ਬਣ ਜੂਗੀ ਬਾਈ।
ਤੇ ਕਿਹੜਾ ਪਿੰਡ ਹੈ ਤੇਰਾ?
ਮੇਰਾ ਚੱਕ ਮਹਾਰਾਜ ਕਾ।
ਅੱਛਾ ਅੱਛਾ, ਵਧੀਆ ਵਧੀਆ, ਬਣਾ ਦੇ ਫਿਰ।
ਹਾਂ,
ਚੱਲ ਦੇਖਦੇ ਵੀਡੀਓ ਨਾ ਸਿਰ ਤੇ ਪੱਟ ਪੱਟ ਕੇ ਬਣਾ ਦੇ ਵਧੀਆ।
ਠੀਕ ਹੈ ਬਾਈ।
ਜਮਾ ਬਣਾਤਾ ਮਲਾਈ ਜਮਾ ਮਲਾਈ ਵਰਗਾ ਬਣਾਤਾ ਬਾਈ ਮਿੱਤਰੋ। ਇਹ ਮੂੰਗੀ ਦੀ ਖਾਦ ਬਹੁਤ ਵਧੀਆ ਬਣਦੀ ਹੈ। ਫਲੀਆਂ ਤੋੜ ਲੀਆਂ।
ਜਾਓ।